ਹਾਂਜੀ, ਆਪਾਂ ਜੀ ਇਹ ਮਠਿਆਈ ਬਣਾਈ ਹੈਗੀ ਆ, ਜਿਹੜੇ ਕਿ ਮੁਰਮੁਰੇ ਮਿਲਕ ਪਾਊਡਰ ਤੇ ਨਾਰੀਅਲ ਨੂੰ ਮਿਕਸ ਕਰਕੇ ਆਪਾਂ ਮਠਿਆਈ ਬਣਾਈ ਆ। ਇਹਦੀ ਆਪਾਂ ਬਿਨਾਂ ਗੈਸ ਚਲਾਏ ਤੋਂ ਮਠਿਆਈ ਬਣਾਈ ਆ, ਜਿਹੜੀ ਕਿ ਬਹੁਤ ਹੀ ਵਧੀਆ ਤੇ ਬਹੁਤ ਛੇਤੀ ਬਣ ਗਈ ਹੈਗੀ ਆ। ਮੈਂ ਤੁਹਾਨੂੰ ਦਿਖਾਨੀ ਆ ਜੀ, ਇਹਦਾ ਦੇਖੋ ਜੀ ਟੈਕਸਚਰ ਕਿੰਨਾ ਵਧੀਆ ਹੈਗਾ ਆ, ਬਹੁਤ ਜ਼ਿਆਦਾ ਸੌਫਟ ਬਣੀ ਹੈਗੀ ਆ ਤੇ ਤੁਸੀਂ ਵੀ ਇਸ ਤਰ੍ਹਾਂ ਦੀ ਇਹ ਬਣਾਉਣੀ। ਚਲੋ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਆਪਾਂ ਇਹਨੂੰ ਕਿਸ ਤਰ੍ਹਾਂ ਬਣਾਇਆ। ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਵਾਗਤ ਕਰਦੇ ਹਾਂ ਤੁਹਾਡਾ Ontario Garden & Kitchen ਦੇ ਵਿੱਚ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਚੜ੍ਹਦੀ ਕਲਾ ਦੇ ਵਿੱਚ ਰਹੋ। ਅੱਜ ਹੀ ਆਪਾਂ ਬਣਾ ਰਹੇ ਹਾਂ ਮਠਿਆਈ ਸਵੀਟ ਜਿਹੜੀ। ਹਾਂਜੀ, ਇਹ ਸਵੀਟ ਬਣਾਉਣ ਲਈ ਜੀ ਆਪਾਂ ਜੀ ਇਹ ਵਾਲਾ ਸਮਾਨ ਲਿਆ ਹੈਗਾ ਆ। ਇਹ ਆਪਣੇ ਕੋਲ ਹੈਗਾ ਇੱਕ ਕੱਪ ਹੈਗਾ ਆ ਕੋਕੋਨਟ ਦਾ ਬਰਾਦਾ ਹੈਗਾ ਆ। ਇਹ ਜੀ ਆਪਣੇ ਕੋਲ ਪੀਸੀ ਹੋਈ ਚੀਨੀ ਹੈਗੀ ਆ, ਸ਼ੂਗਰ ਜਿਹੜੀ ਆ। ਇਹ ਵਾਲਾ ਮਿਲਕ ਪਾਊਡਰ ਆ, ਸੇਮ ਹੀ ਅਮਾਉਂਟ ਹੈਗਾ, ਆਪਾਂ ਇੱਕ ਕੱਪ ਜਾਂ ਕੌਲੀ ਮੈਜਰ ਕਰ ਲੈਣਾ। ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਇਲਾਇਚੀ ਪਾਊਡਰ ਪਾਵਾਂਗੇ ਤੇ ਥੋੜ੍ਹੀ ਜਿਹਾ ਆਪਾਂ ਫਲੇਵਰ ਲਈ ਜੀ ਇਹ ਟੂਟੀ ਫਰੂਟੀ ਜਿਹੜੀ, ਇਹਨੂੰ ਆਪਾਂ ਛੋਟਾ ਛੋਟਾ ਕੱਟ ਲਿਆ ਹੈਗਾ। ਹਾਂਜੀ, ਤੇ ਇਹਦੇ ਵਿੱਚ ਆਪਾਂ ਜੀ ਕੰਡੈਂਸ ਮਿਲਕ ਪਾਵਾਂਗੇ। ਹਾਂਜੀ, ਇਹ ਵਾਲੀ ਮਠਿਆਈ ਜੀ ਆਪਾਂ ਬਿਨਾਂ ਗੈਸ ਚਲਾਏ ਬਣਾਉਣੀ ਹੈਗੀ ਆ, ਗੈਸ ਚਲਾਉਣ ਦੀ ਆਪਾਂ ਨੂੰ ਕੋਈ ਲੋੜ ਨਹੀਂ ਹੈਗੀ। ਇਹਦੇ ਵਿੱਚ ਜੀ ਆਪਾਂ ਇਹ ਵਾਲੇ ਜਿਹੜੇ ਮੁਰਮੁਰੇ ਪਾਵਾਂਗੇ, ਜਿਹੜੇ ਕਿ ਪਫ ਰਾਈਸ ਵੀ ਹੁੰਦੇ ਹੈਗੇ ਆ। ਇੱਕ ਕੱਪ ਆਪਾਂ ਇਹ ਕੰਮ ਪਾਵਾਂਗੇ ਤੇ ਇਹਨੂੰ ਜੀ ਆਪਾਂ ਥੋੜ੍ਹਾ ਜਿਹਾ ਪੀਸ ਕੇ ਤੇ ਛਾਣ ਲੈਣਾ ਹੈਗਾ ਆ। ਇਹ ਜੀ ਬਹੁਤ ਹੀ ਵਧੀਆ ਸਵੀਟ ਬਣਦੀ ਹੈਗੀ ਆ ਤੇ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਬਣ ਜਾਂਦੀ ਆ। ਚਲੋ ਜੀ, ਹੁਣ ਆਪਾਂ ਇਹਨੂੰ ਬਣਾਉਣਾ ਸਟਾਰਟ ਕਰਦੇ ਹੈਗੇ ਆ। ਹਾਂਜੀ, ਹੁਣ ਜੀ ਜਿਹੜੇ ਆਪਣੇ ਰਾਈਸ ਹੈਗੇ ਆ, ਇਹ ਜਿਹੜੇ ਆਪਣੇ ਮੁਰਮੁਰੇ ਆ, ਇਹਨਾਂ ਨੂੰ ਆਪਾਂ ਜੀ ਪੀਸ ਲੈਣਾ ਹੈਗਾ ਆ। ਇਹ ਮੇਰੇ ਕੋਲ ਗ੍ਰਾਈਂਡਰ ਛੋਟਾ ਹੀ ਹੈਗਾ, ਇਹਨੂੰ ਮੈਂ ਥੋੜਾ ਥੋੜਾ ਕਰਕੇ ਹਾਂਜੀ ਪੀਸੂੰਗੀ। ਪੀਸ ਕੇ ਫਿਰ ਆਪਾਂ ਇਹਨਾਂ ਨੂੰ ਛਾਣ ਲੈਣਾ ਹੈਗਾ ਆ। ਹਾਂਜੀ, ਆਪਾਂ ਜੀ ਜਿਹੜੇ ਆਪਣੇ ਮੁਰਮੁਰੇ ਹੈਗੇ ਆ ਸਾਰੇ ਆਪਾਂ ਪੀਸ ਲਏ ਹੈਗੇ, ਆਪਾਂ ਛਾਣ ਲਿਆ ਹੈਗਾ। ਆਹ ਵਾਲਾ ਆਲਰੇਡੀ ਜਿਹੜਾ ਨਿਕਲਿਆ ਸੀ ਉਹ ਵੀ ਆਪਾਂ ਬਰੀਕ ਹਾਂਜੀ ਇਹਨੂੰ ਪੀਸ ਲਿਆ ਦੁਬਾਰਾ ਹੈਗਾ। ਇਹ ਜੀ ਬਹੁਤ ਵਧੀਆ ਹਾਂਜੀ ਹੁਣ ਇਹ ਆਪਣੇ ਪਾਊਡਰ ਬਣ ਗਿਆ ਹੈਗਾ ਆ। ਹੁਣ ਜੀ ਆਪਾਂ ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਇਦਾਂ ਮਿਲਾ ਲੈਣਾ ਹੈਗਾ ਆ। ਹਾਂਜੀ, ਇਹ ਵਾਲਾ ਮੁਰਮੁਰੇ ਦਾ ਪਾਊਡਰ ਹੈਗਾ ਜੀ, ਇਦਾਂ ਦਾ ਹੀ ਇਹ ਚਾਹੀਦਾ ਹੈਗਾ ਆ। ਵਿੱਚ ਥੋੜਾ ਥੋੜਾ ਇਹਦੇ ਹੈਗਾ ਆ ਸ਼ੱਕਰਾ ਜਿਹਾ ਤੇ ਪਰ ਇਦਾਂ ਦਾ ਬਹੁਤ ਵਧੀਆ ਹੁੰਦਾ। ਹਾਂਜੀ, ਹੁਣ ਇਹਦੇ ਵਿੱਚ ਹੀ ਆਪਾਂ ਜਿਹੜਾ ਹੈਗਾ ਇਹ ਨਾਰੀਅਲ ਦਾ ਬਰਾਦਾ ਹੈਗਾ, ਇਹ ਵੀ ਆਪਾਂ ਵਿੱਚੇ ਮਿਕਸ ਕਰ ਦੇਣਾ। ਇਹ ਜੀ ਸਾਰੇ ਆਪਾਂ ਮੈਜਰਮੈਂਟ ਇੱਕ ਕੱਪ ਦੇ ਨਾਲ ਹੀ ਕੀਤਾ ਹੈਗਾ ਆ। ਇਹ ਵਾਲਾ ਜੀ ਮਿਲਕ ਪਾਊਡਰ ਹੈਗਾ ਆ, ਇਹ ਵਾਲੀ ਪੀਸੀ ਹੋਈ ਚੀਨੀ ਹੈਗੀ ਆ। ਥੋੜ੍ਹਾ ਜਿਹਾ ਆਪਾਂ ਵਿੱਚ ਇਹਦੇ ਇਲਾਇਚੀ ਪਾਊਡਰ ਪਾਵਾਂਗੇ, ਕਾਰਡੀਅਮ ਪਾਊਡਰ ਜਿਹੜਾ ਹੈਗਾ ਆ। ਵਿੱਚ ਇਹ ਵਾਲੀ ਜੀ ਜਿਹੜੀ ਟਿਊਟੀ ਫਰੂਟੀ ਹੈਗੀ ਆ। ਸਾਰੀਆਂ ਚੀਜ਼ਾਂ ਨੂੰ ਆਪਾਂ ਹੁਣ ਮਿਕਸ ਕਰ ਦੇਣਾ ਇਹਦੇ ਵਿੱਚ ਹੀ।
ਹਾਂਜੀ, ਇਹਨੂੰ ਇਸ ਤਰ੍ਹਾਂ ਆਪਾਂ ਹੱਥ ਦੇ ਨਾਲ ਹੀ ਮਿਲਾ ਦੇਣਾ, ਫਿਰ ਵਧੀਆ ਹੁੰਦਾ ਹੈਗਾ ਆ। ਚੰਗੀ ਤਰ੍ਹਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਲਾ ਦੇਣਾ ਹੈਗਾ ਆ। ਬਾਅਦ ਦੇ ਵਿੱਚ ਆਪਾਂ ਜੀ ਇਹਨੂੰ ਕੰਡੈਂਸ ਮਿਲਕ ਦੇ ਨਾਲ ਨਾ ਥੋੜ੍ਹਾ ਥੋੜ੍ਹਾ ਪਾ ਕੇ ਤਾਂ ਆਪਾਂ ਜੀ ਡੋ ਬਣਾਉਣੀ ਹੈ ਇਹਦੀ। ਨਾਈਸ ਡੋ ਬਣ ਗਈ ਤੇ ਫਿਰ ਆਪਾਂ ਇਹਨੂੰ ਜਿਹੜੇ ਵੀ ਰੂਪ ਦੇ ਵਿੱਚ ਇਹਨੂੰ ਆਪਾਂ ਮਠਿਆਈ ਬਣਾਉਣੀ ਹੈਗੀ ਆ, ਆਪਾਂ ਪੀਸਜ ਬਣਾਉਣੇ ਆ ਜਾਂ ਆਪਾਂ ਲੱਡੂ ਬਣਾਉਣੇ ਜਾਂ ਆਪਾਂ ਰੋਲ ਬਣਾਉਣੇ, ਉਹ ਵੀ ਬਣਾ ਸਕਦੇ ਜੋ ਵੀ। ਹਾਂਜੀ, ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਇਸ ਤਰ੍ਹਾਂ ਮਿਲਾ ਦੇਣਾ ਹੈਗਾ ਆ। ਹਾਂਜੀ, ਇਹ ਵਾਲਾ ਜੀ ਕੰਡੈਂਸ ਮਿਲਕ ਹੈਗਾ ਆ, ਇਹਨੂੰ ਆਪਾਂ ਥੋੜ੍ਹਾ ਥੋੜ੍ਹਾ ਪਾ ਕੇ ਹਾਂਜੀ ਇਹਨੂੰ ਗੁੰਨਣਾ ਹੈਗਾ ਆ, ਕਿਉਂਕਿ ਜੇ ਆਪਾਂ ਇੱਕ ਵਾਰੀ ਜ਼ਿਆਦਾ ਪਾਵਾਂਗੇ ਤਾਂ ਫਿਰ ਇਹ ਆਪਣਾ ਲਿਕੁਇਡ ਵੀ ਹੋ ਸਕਦਾ ਪਤਲਾ ਜ਼ਿਆਦਾ ਮਿਸ਼ਰਣ, ਜਿੰਨਾ ਕਿ ਵੀ ਆਪਾਂ ਨੂੰ ਲੋੜ ਹੈਗਾ। ਹਾਂਜੀ, ਇੱਦਾਂ ਆਪਾਂ ਹੱਥ ਦੇ ਨਾਲ ਹੀ ਇਹਨੂੰ ਗੁੰਨਣਾ ਹੈਗਾ, ਜਿਸ ਤਰ੍ਹਾਂ ਡੋ ਬਣਾਉਂਦੇ ਆ। ਬਹੁਤੀ ਨਹੀਂ ਆਪਾਂ ਨੂੰ ਜਿੱਦਾਂ ਨਰਮ ਨਹੀਂ ਬਣਾਉਣੀ ਹੈਗੀ ਬਹੁਤੀ। ਨਾਈਸ ਆਪਾਂ ਇਹਨੂੰ ਸਾਰੀਆਂ ਚੀਜ਼ਾਂ ਨੂੰ ਮਿਲਾ ਦੇਣਾ ਹੈਗਾ ਆ ਜੀ। ਬਹੁਤ ਹੀ ਟੇਸਟੀ ਹਾਂਜੀ ਮਠਿਆਈ ਬਣਦੀ ਹੈਗੀ ਆ, ਬਹੁਤ ਜ਼ਿਆਦਾ ਹਾਂਜੀ ਬੱਚੇ ਵੀ ਲਾਈਕ ਕਰਦੇ ਹੈਗੇ ਫਲੇਵਰ ਨੂੰ ਟੂਟੀ ਫਰੂਟੀ ਪਾ ਕੇ। ਬਹੁਤ ਵਧੀਆ ਹਾਂਜੀ, ਬਹੁਤ ਛੇਤੀ ਬਣ ਜਾਂਦੀ ਹੈਗੀ ਆ। ਥੋੜ੍ਹਾ ਜਿਹਾ ਹੁਣ ਆਪਾਂ ਹੋਰ ਇਹਦੇ ਵਿੱਚ ਕੰਡੈਂਸ ਮਿਲਕ ਪਾਵਾਂਗੇ। ਜੇ ਤੁਹਾਡੇ ਕੋਲ ਕੰਡੈਂਸ ਮਿਲਕ ਨਹੀਂ ਹੈਗਾ ਤੇ ਤੁਸੀਂ ਜੀ ਦੁੱਧ ਦੀ ਮਲਾਈ ਵੀ ਜਿਹੜੀ ਹੁੰਦੀ ਉਹ ਲੈ ਸਕਦੇ ਆ। ਜੇ ਤੁਹਾਡੇ ਕੋਲ ਉਹ ਵੀ ਨਹੀਂ ਹੈਗੀ ਤਾਂ ਫਿਰ ਤੁਸੀਂ ਜੀ ਦੁੱਧ ਨੂੰ ਥੋੜ੍ਹਾ ਜਿਹਾ ਗਾੜਾ ਕਰਕੇ ਉਹਦੇ ਨਾਲ ਤੁਸੀਂ ਇਹਨੂੰ ਡੋ ਬਣਾ ਸਕਦੇ, ਗੁੰਨ ਸਕਦੇ ਆ ਜਿੱਦਾਂ। ਹਾਂਜੀ, ਮੇਰਾ ਡੋਂਗਾ ਥੋੜ੍ਹਾ ਜਿਹਾ ਇਹ ਛੋਟਾ ਲੱਗਦਾ ਆ। ਹਾਂਜੀ, ਬਸ ਇਹ ਦੇਖਣਾ ਹੈਗਾ ਵੀ ਇੱਦਾਂ ਮਠਿਆਈ ਆਪਣੀ ਬਣਦੀ ਹੈਗੀ, ਇੰਨਾ ਕਿ ਆਪਾਂ ਇਹਨੂੰ ਕੰਡੈਂਸ ਮਿਲਕ ਪਾਉਣਾ ਹੈਗਾ ਆ, ਬਹੁਤ ਜ਼ਿਆਦਾ ਨਹੀਂ, ਫਿਰ ਇੱਕੋ ਵਾਰੀ ਪਾਉਣਾ। ਇੱਦਾਂ ਆਪਾਂ ਇਹਨੂੰ ਕੰਟੀਨਿਊ ਇਹਨੂੰ ਡੋ ਬਣਾ ਲੈਣੀ ਹੈਗੀ ਆ। ਚਮਚਾ ਕੁ ਮੈਂ ਹੋਰ ਪਾਉਂਗੀ ਇਹਨੂੰ। ਜੇ ਤੁਹਾਨੂੰ ਲੱਗਦਾ ਤੁਹਾਡਾ ਬਹੁਤ ਹੀ ਮਿਸ਼ਰਣ ਜਿਹੜਾ ਸੁੱਕਾ ਹੈਗਾ, ਡਰਾਈ ਆ, ਤਾਂ ਫਿਰ ਤੁਸੀਂ ਇੱਕ ਚਮਚਾ ਇਹਦੇ ਵਿੱਚ ਦੇਸੀ ਘਿਓ ਦਾ ਵੀ ਪਾ ਸਕਦੇ ਹੈਗੇ ਆ। ਫਿਰ ਉਹਦੇ ਨਾਲ ਟੇਸਟ ਵੀ ਵਧੀਆ ਹੁੰਦਾ ਘਿਓ ਦਾ, ਇਹਦੀ ਸ਼ੈਲਫ ਲਾਈਫ ਵੀ ਜਿਹੜੀ ਵੱਧ ਜਾਂਦੀ, ਤੁਸੀਂ ਇਹਨੂੰ ਲੌਂਗ ਟਾਈਮ ਰੱਖ ਸਕਦੇ ਆ। ਜੇ ਆਪਾਂ ਇਹਨੂੰ ਦੁੱਧ ਨਾਲ ਗੁੰਨ ਕੇ ਬਣਾਉਂਦੇ ਆ ਤਾਂ ਫਿਰ ਆਪਾਂ ਜ਼ਿਆਦਾ ਟਾਈਮ ਨਹੀਂ ਰੱਖ ਸਕਦੇ, ਆਪਾਂ ਨੂੰ ਫਰਿੱਜ 'ਚ ਹੀ ਰੱਖਣਾ ਪੈਂਦਾ ਹੈਗਾ ਆ। ਇਸ ਤਰ੍ਹਾਂ ਆਪਾਂ ਇਹਨੂੰ ਹੁਣ ਇਕੱਠਾ ਕਰ ਲੈਣਾ ਹੈਗਾ ਆ। ਹਾਂਜੀ, ਐਂਡ ਤੇ ਮੈਂ ਇਹਦੇ ਵਿੱਚ ਇੱਕ ਚਮਚਾ ਦੇਸੀ ਘਿਓ ਦਾ ਪਾਉਂਗੀ।
ਇੱਕ ਚਮਚਾ ਮੈਂ ਹੋਰ ਜੀ ਕੰਡੈਂਸ ਮਿਲਕ ਦਾ ਇਹਦੇ ਵਿੱਚ ਪਾਉਂਗੀ। ਇਸ ਤਰ੍ਹਾਂ ਆਪਾਂ ਇਹਨੂੰ ਸਾਰੀ ਨੂੰ ਇਕੱਠੀ ਕਰ ਲੈਣਾ। ਹੁਣ ਸਾਰੇ ਜਿਹੜਾ ਮਿਸ਼ਰਣ ਹੈਗਾ ਆ, ਫਿਰ ਆਪਾਂ ਇਹਦੇ 'ਚ ਮਠਿਆਈ ਬਣਾ ਲੈਣੀ ਸਵੀਟ। ਹਾਂਜੀ, ਤੁਸੀਂ ਇਹਨੂੰ ਰੋਲ ਦੇ ਸ਼ੇਪ ਵਿੱਚ ਵੀ ਬਣਾ ਸਕਦੇ ਹੈਗੇ ਆ। ਹਾਂਜੀ, ਥੋੜ੍ਹਾ ਜਿਹਾ ਮੈਂ ਹੱਥਾਂ ਨੂੰ ਦੇਸੀ ਘਿਓ ਲਾਉਂਗੀ। ਹਾਂਜੀ, ਹੁਣ ਆਪਾਂ ਜੀ ਇਹਨੂੰ ਪੰਜ ਮਿੰਟ ਇਹਦਾ ਰੈਸਟ ਤੇ ਰਹਿਣ ਦੇਣਾ, ਬਾਅਦ ਦੇ ਵਿੱਚ ਆਪਾਂ ਇਹਦੀ ਫਿਰ ਜਿਹੜੀ ਵੀ ਸਵੀਟ ਬਣਾਉਣੀ ਹੈਗੀ ਬਣਾ ਸਕਦੇ ਹੈਗੇ ਆ। ਹਾਂਜੀ, ਹੁਣ ਜੀ ਜਿਹੜੀ ਆਪਣੀ ਇਹ ਡੋ ਜਿਹੜੀ ਇਹ ਆ ਬਣ ਗਈ ਹੈਗੀ ਆ, ਇਹਨੂੰ ਹੁਣ ਆਪਾਂ ਕੋਈ ਫੱਟੀ ਲੈ ਲੈਣੀ ਆ, ਉਹਦੇ ਉੱਤੇ ਇਦਾਂ ਰੱਖ ਲੈਣਾ ਹੈਗਾ ਆ। ਹਾਂਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਇਦਾਂ ਮਲ ਲੈਣਾ ਹੈਗਾ ਆ। ਹਾਂਜੀ, ਮੈਂ ਜੀ ਇਹਦੇ ਰੋਲ ਬਣਾਉਂਗੀ। ਹਾਂਜੀ, ਇਹਦੇ ਆਪਾਂ ਜੀ ਦੋ ਪੋਰਸ਼ਨ ਕਰ ਲੈਣੇ ਹੈਗੇ ਆ, ਦੋ ਰੋਲ ਬਣਾਵਾਂਗੇ ਇਕੁਅਲੀ ਜਿਹੜੇ ਹੈਗੇ ਆ। ਇਹਨੂੰ ਆਪਾਂ ਡਿਵਾਈਡ ਕਰ ਲੈਣਾ ਦੋ ਹਿੱਸਿਆਂ ਦੇ ਵਿੱਚ। ਹਾਂਜੀ, ਆਪਾਂ ਜੀ ਕੋਈ ਫੋਇਲ ਪੇਪਰ ਇੱਦਾਂ ਲੈ ਲੈਣਾ ਹੈਗਾ ਆ। ਫੋਇਲ ਪੇਪਰ ਜਿਹੜਾ ਹੈਗਾ ਆ, ਉਹਨੂੰ ਆਪਾਂ ਘਿਓ ਦੇ ਨਾਲ ਇੱਦਾਂ ਗਰੀਸ ਕਰ ਲੈਣਾ ਹੈਗਾ ਆ, ਕਿਉਂਕਿ ਇਹਦੇ ਨਾਲ ਨਾ ਫਿਰ ਇਹ ਚਿਪਕ ਜਾਵੇ। ਚੰਗੀ ਤਰ੍ਹਾਂ ਇਹਨੂੰ ਆਪਾਂ ਗਰੀਸ ਕਰ ਲੈਣਾ ਹੈਗਾ ਆ, ਨਹੀਂ ਤਾਂ ਫਿਰ ਜਦੋਂ ਆਪਾਂ ਇਹਨੂੰ ਰੋਲ ਨੂੰ ਵਿੱਚੋਂ ਕੱਢਣਾ ਆ ਤਾਂ ਫਿਰ ਇਹ ਸਟਕ ਹੋ ਜਾਂਦਾ ਪੇਪਰ ਦੇ ਨਾਲ ਹੀ। ਹਾਂਜੀ, ਇਸ ਤਰ੍ਹਾਂ ਇਹਨੂੰ ਕਰਕੇ ਹੁਣ ਆਪਾਂ ਜੀ ਇਹ ਦੋਨੇ ਜਿਹੜੇ ਰੋਲ ਪਹਿਲਾਂ ਇਹਨੂੰ ਰੋਲ ਕਰ ਲੈਣਾ ਹੈਗਾ, ਬਾਅਦ 'ਚ ਪੇਪਰ ਰੱਖਣਾ ਹੈਗਾ ਆ। ਜਿੱਡੀ ਕੁ ਵੀ ਆਪਾਂ ਇਹ ਰੋਲ ਬਣਾਉਣਾ ਹੈਗਾ ਸ਼ੇਪ। ਹਾਂਜੀ, ਚੰਗੀ ਤਰ੍ਹਾਂ ਆਪਾਂ ਨੂੰ ਇਹਨੂੰ ਰੋਲ ਕਰਨਾ ਪੈਣਾ ਆ। ਇੱਕ ਵਾਰ ਚੰਗੀ ਤਰ੍ਹਾਂ ਮਸਲ ਕੇ ਇਹਦੇ ਉੱਤੇ ਕਰੈਕ ਨਹੀਂ ਹੋਣੇ ਚਾਹੀਦੇ, ਤੇ ਇਹਦੀਆਂ ਸਾਈਡਾਂ ਬਿਲਕੁਲ ਹੀ ਸਮੂਥ ਹੋਣੀਆਂ ਚਾਹੀਦੀਆਂ ਆ।
ਹਾਂਜੀ, ਇਸ ਤਰ੍ਹਾਂ ਆਪਾਂ ਇਹਨੂੰ ਰੋਲ ਕਰ ਲੈਣਾ ਹੈਗਾ। ਇੱਦਾਂ ਦੀਆਂ ਸਾਈਡਾਂ ਵੀ ਬਿਲਕੁਲ ਸਮੂਥ ਹੋਣੀਆਂ ਚਾਹੀਦੀਆਂ ਆ। ਸੇਮ ਹੀ ਸਾਈਜ਼ ਦਾ ਆਪਾਂ ਦੂਸਰਾ ਵੀ ਇਹਦਾ ਰੋਲ ਬਣਾ ਲੈਣਾ ਹੈਗਾ ਆ। ਜਿੰਨੇ ਕਿ ਵੀ ਤੁਸੀਂ ਇਹਦੀ ਥਿਕਨੈਸ ਰੱਖਣੀ ਹੈਗੀ ਆ ਰੋਲ, ਜਿੰਨਾ ਕੁ ਵੀ ਸ਼ੇਪ ਜਿੱਦਾਂ ਦੀ ਵੀ ਬਣਾਉਣੀ ਬਣਾ ਸਕਦੇ। ਹਾਂਜੀ, ਇਸੇ ਤਰ੍ਹਾਂ ਹੀ ਆਪਣਾ ਦੂਸਰਾ ਵੀ ਜਿਹੜਾ ਬਣਾ ਲੈਣਾ ਹੈਗਾ ਆ। ਹਾਂਜੀ, ਇਹਦੇ ਤੁਸੀਂ ਇਹਦੇ ਲੱਡੂ ਬਣਾਉਣੇ ਆ ਜਾਂ ਤੁਸੀਂ ਇਹਦੀ ਬਰਫੀ ਦੀ ਸ਼ੇਪ 'ਚ ਬਣਾਉਣੀ, ਤੁਸੀਂ ਫਿਰ ਟਰੇ 'ਚ ਪਾ ਕੇ ਵੀ ਬਣਾ ਸਕਦੇ ਹੈਗੇ ਆ। ਹਾਂਜੀ, ਸਕੁਏਅਰ ਬਣਾ ਸਕਦੇ ਆ, ਜਿਸ ਤਰ੍ਹਾਂ ਵੀ ਤੁਸੀਂ ਚਾਹੁੰਦੇ ਹੈਗੇ ਬਣਾ ਸਕਦੇ ਆ। ਇਸ ਤਰ੍ਹਾਂ ਜੀ ਆਪਾਂ ਦੋਨੇ ਸ਼ੇਪ ਸੇਮ ਹੀ ਬਣਾਉਣੇ ਹੈਗੇ, ਰੋਲ ਸੇਮ ਹੀ ਸਾਈਜ਼ ਬਣਾਉਣਾ ਹੈਗਾ ਆਪਾਂ ਇਹਨਾਂ ਦਾ। ਹਾਂਜੀ, ਹੁਣ ਆਪਾਂ ਇਹਨਾਂ ਨੂੰ ਸਿੰਗਲ ਸਿੰਗਲ ਜਿਹੜਾ ਆਪਾਂ ਪੇਪਰ ਜਿਹੜਾ ਗਰੀਸ ਕੀਤਾ ਹੋਇਆ, ਇਹਦੇ ਉੱਤੇ ਆਪਾਂ ਇਹਨੂੰ ਰੋਲ ਕਰ ਲੈਣਾ ਹੈਗਾ ਆ। ਇਸ ਤਰ੍ਹਾਂ ਜੀ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਈਸਲੀ ਰੋਲ ਕਰ ਦੇਣਾ ਹੈਗਾ ਆ। ਹਾਂਜੀ, ਜਿਹੜੇ ਇਹਦੇ ਕੋਰਨਰ ਹੈਗੇ ਆ ਉਹ ਵੀ ਆਪਾਂ ਫੋਲਡ ਕਰ ਦੇਣੇ ਹੈਗੇ ਆ। ਹਾਂਜੀ, ਹੁਣ ਆਪਾਂ ਇਹਨੂੰ ਹੁਣ ਇਹ ਇਹਦੀ ਸ਼ੇਪ ਜਿਹੜੀ ਆ ਕਰ ਸਕਦੇ ਹੈਗੇ। ਇਸ ਤਰ੍ਹਾਂ ਇਹਦੇ ਕੋਰਨਰ ਵੀ ਤਾਂ ਸਾਰੇ ਇਕੁਅਲ ਕਰ ਦੇਣੇ ਹੈਗੇ ਆ। ਹਾਂਜੀ, ਸਾਈਡਾਂ ਆਪਾਂ ਚੰਗੀ ਤਰ੍ਹਾਂ ਇਹਦੀਆਂ ਫੋਲਡ ਕਰ ਦੇਣੀਆਂ ਹੈਗੀਆਂ। ਚੰਗੀ ਤਰ੍ਹਾਂ ਇਹਨੂੰ ਆਪਾਂ ਸਾਈਡਾਂ ਤੋਂ ਫੋਲਡ ਕਰ ਲੈਣਾ ਹੈਗਾ। ਹਾਂਜੀ, ਹੁਣ ਜੀ ਇਹ ਜਿਹੜੇ ਦੋਨੇ ਰੋਲ ਹੈਗੇ ਆ, ਇਹਨੂੰ ਆਪਾਂ ਡੇਢ ਘੰਟੇ ਲਈ, ਵਨ ਐਂਡ ਹਾਫ ਆਵਰ ਲਈ ਫਰਿੱਜ ਦੇ ਵਿੱਚ ਰੱਖ ਦੇਣਾ ਹੈਗਾ ਤੇ ਬਾਅਦ ਦੇ ਵਿੱਚ ਆਪਾਂ ਤੁਹਾਨੂੰ ਦਿਖਾਉਣਾ ਜੀ ਆਪਣੀ ਇਹ ਕਿਸ ਤਰ੍ਹਾਂ ਦੀ ਮਠਿਆਈ ਬਣੀ ਹੈਗੀ ਆ। ਆਪਣੇ ਜੀ ਆਪਾਂ ਜਿਹੜੇ ਰੋਲ ਬਣਾ ਕੇ ਫਰਿੱਜ ਦੇ ਵਿੱਚ ਰੱਖੇ ਸੀਗੇ, ਹੁਣ ਆਪਾਂ ਇਹਨਾਂ ਨੂੰ ਖੋਲ੍ਹ ਲਿਆ ਹੈਗਾ ਆ। ਇਸ ਤਰ੍ਹਾਂ ਇਹ ਹਾਂਜੀ ਹੁਣ ਜੰਮ ਗਏ ਹੈਗੇ ਆ। ਘੰਟਾ ਡੇਢ ਘੰਟਾ ਆਪਾਂ ਇਹਨਾਂ ਨੂੰ ਫਰਿੱਜ ਦੇ ਵਿੱਚ ਰੱਖਿਆ ਸੀਗਾ। ਹੁਣ ਆਪਾਂ ਇਹਨਾਂ ਦੇ ਉੱਤੇ ਜੇ ਵਰਕ ਲਾਉਣੇ ਆ ਤੁਸੀਂ, ਇਹ ਤੁਹਾਡੀ ਚੁਆਇਸ ਹੈਗੀ ਆ, ਲਾ ਸਕਦੇ ਹੈਗੇ ਆ, ਨਹੀਂ ਤਾਂ ਤੁਸੀਂ ਕੋਈ ਵੀ ਪਿਸਤੇ ਬਦਾਮ ਦੇ ਨਾਲ ਵੀ ਗਾਰਨਿਸ਼ ਕਰ ਸਕਦੇ ਹੈਗੇ ਆ। ਹਾਂਜੀ, ਜਿੰਨੇ ਕਿਤੇ ਤੁਸੀਂ ਵਰਕ ਲਾਉਣੇ ਆ ਲਾ ਸਕਦੇ ਹੈਗੇ। ਹਾਂਜੀ, ਜੇ ਤੁਸੀਂ ਨਹੀਂ ਵੀ ਲਾਉਣੇ ਤਾਂ ਤੁਸੀਂ ਸਕਿਪ ਕਰ ਸਕਦੇ ਇਹਨੂੰ।
ਹਾਂਜੀ, ਜਿੰਨਾ ਵੀ ਤੁਸੀਂ ਲਾਉਣਾ ਲਗਾ ਸਕਦੇ ਹੋ। ਹੁਣ ਜੀ ਆਪਾਂ ਇਹਨਾਂ ਨੂੰ ਕੀ ਕਰਨਾ ਹੈਗਾ, ਇਹਨਾਂ ਨੂੰ ਕੱਟ ਲੈਣਾ ਹੈਗਾ ਆਪਾਂ। ਜਿੱਡੇ ਵੀ ਤੁਸੀਂ ਪੀਸਸ ਬਣਾਉਣੇ ਹੈਗੇ ਇਹਦੇ ਕੱਟ ਸਕਦੇ ਆ। ਇਹਦੀ ਮੋਰਲੀ ਸਾਈਡ ਆਪਾਂ ਲਾ ਦੇਣੀ ਹੈਗੀ ਆ, ਜਿੰਨਾ ਕੁ ਸਾਈਜ਼ ਤੁਸੀਂ ਰੱਖਣਾ ਚਾਹੁੰਦੇ ਆ ਰੋਲ ਦਾ। ਹਾਂਜੀ, ਆਪਾਂ ਜੀ ਸਾਰੇ ਰੋਲ ਜਿਹੜੇ ਆਪਣੇ ਕੱਟ ਲਏ ਹੈਗੇ, ਇਸ ਤਰ੍ਹਾਂ ਜਿੱਡੇ ਵੀ ਤੁਸੀਂ ਪੀਸ ਬਣਾਉਣੇ ਹੈਗੇ ਬਣਾ ਸਕਦੇ ਆ। ਹੁਣ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਪਲੇਟ ਦੇ ਵਿੱਚ ਰੱਖ ਲੈਣਾ ਹੈਗਾ। ਇਹ ਜੀ ਬਹੁਤ ਹੀ ਵਧੀਆ ਹਾਂਜੀ ਇਹ ਮਠਿਆਈ ਬਣਦੀ ਹੈਗੀ ਆ। ਹਾਂਜੀ, ਇਹ ਮੁਰਮਰੇ, ਨਾਰੀਅਲ ਤੇ ਮਿਲਕ ਪਾਊਡਰ ਨੂੰ ਮਿਲਾ ਕੇ ਆਪਾਂ ਬਣਾਈ ਹੈਗੀ ਆ। ਬਹੁਤ ਹੀ ਵਧੀਆ ਹਾਂਜੀ ਬਣਦੀ ਆ ਤੇ ਬਿਨਾਂ ਗੈਸ ਚਲਾਏ ਤੋਂ ਆਪਾਂ ਇਹਨੂੰ ਮਠਿਆਈ ਨੂੰ ਬਣਾਇਆ ਹੈਗਾ। ਤੁਸੀਂ ਵੀ ਇਸ ਤਰ੍ਹਾਂ ਬਹੁਤ ਛੇਤੀ ਬਣਾ ਸਕਦੇ, ਥੋੜੇ ਸਮੇਂ ਦੇ ਵਿੱਚ ਬਣ ਜਾਂਦੀ ਹੈਗੀ ਆ ਤੇ ਬਹੁਤ ਹੀ ਨਾਈਸ ਵੀ ਹੈਗੀ ਆ ਤੇ ਟੇਸਟੀ ਵੀ ਹੈਗੀ ਆ। ਹੁਣ ਜੀ ਆਪਾਂ ਇਹ ਸਾਰੀ ਦੀ ਪਲੇਟਿੰਗ ਕਰ ਲੈਂਦੇ ਹਾਂ ਇਸ ਤਰ੍ਹਾਂ। ਹਾਂਜੀ, ਇਹ ਜੀ ਆਪਾਂ ਸਾਰੇ ਰੋਲ ਜੀ ਆਪਣੇ ਪਲੇਟ ਦੇ ਵਿੱਚ ਰੱਖ ਦਿੱਤੇ ਹੈਗੇ ਆ ਤੇ ਬਹੁਤ ਛੇਤੀ ਇਹ ਮਠਿਆਈ ਬਣ ਜਾਂਦੀ ਤੇ ਬਹੁਤ ਜ਼ਿਆਦਾ ਸਵਾਦ ਵੀ ਹੁੰਦੀ ਆ। ਹਾਂਜੀ, ਤੇ ਜੇ ਜੀ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you ਜੀ।